ਘੈਂਟ ਚੀਜ਼ ਹੈ ਭਾਜੀ ਇਹ, ਵਿਦ ਦੁਪੱਟੇ ਦੇ ਨਾਲ, ਵਿਦ ਕਢਾਈ।
ਓਕੇ।
ਬਹੁਤ ਸੋਹਣੀਆਂ ਆਈਟਮਾਂ ਨੇ। ਕਰੇਬ ਦਾ ਕੱਪੜਾ ਰਹਿਣ ਵਾਲਾ ਫੈਬਰਿਕ, ਤੇ ਨਾਲ ਆਊਗਾ ਦੁਪੱਟਾ ਤੇ ਆਣਗੇ ਚਾਰ ਕਲਰ, ਚਾਰੇ ਸੋਹਣੇ।
ਠੀਕ ਠੀਕ ਹੈ ਜੀ। ਓਕੇ।
ਐਦਾਂ ਦੀ ਵੈਰਾਈਟੀ ਵੀ ਮਿਲ ਜੂਗੀ। ਤੇ ਇੱਕ ਤੁਹਾਨੂੰ ਆਰਟੀਕਲ ਦੇ ਦਾਂਗੇ 195 ਰੁਪਏ।
ਹਾਂਜੀ। 195 ਰੁਪਏ।
ਬਿਲਕੁਲ ਸਰ, 100 ਹੈਂਡ ਵਰਕ ਕੱਟ ਦਾਣੇ ਦੇ ਕੰਮ ਕੀਤੇ ਹੋਏ।
ਲਓ ਜੀ, 695।
ਬਿਲਕੁਲ ਸਰ, ਤੇ ਦੁਪੱਟੇ ਹੀ ਬਹੁਤ ਸ਼ਾਨਦਾਰ ਆ ਭਾਜੀ, ਧਾਗੇ ਦੇ ਕੰਮ ਦੁਪੱਟਿਆਂ ਦੇ ਉੱਤੇ, ਬਹੁਤ ਸਾਫ ਸੁਥਰੇ ਕੰਮ ਨੇ।
ਠੀਕ ਹੈ ਜੀ। ਓਕੇ। ਹਾਂਜੀ।
ਮੈਂ ਕਹਿੰਦਾ ਇਦਾਂ ਦੇ ਤੋਹਫੇ ਵੀ ਦਵਾਂਗੇ, ਨਾਲ ਤੁਹਾਨੂੰ ਗਰਮ ਮਾਲ ਵੀ ਦਿਖਾ ਦਾਂਗੇ ਭਾਜੀ। ਸਾਫ ਸੁਥਰੇ ਕੰਮ ਤੇ ਨਾਲ ਬਾਟਮ ਦੇ ਉੱਤੇ ਵਰਕ ਤੇ ਨਾਲ ਆਊਗਾ ਦੁਪੱਟਾ ਫੈਂਸੀ 995 ਦੀ ਰੇਂਜ 'ਚ ਸਿਰਫ ਸਰ।
ਠੀਕ ਹੈ ਜੀ। ਹਾਂਜੀ ਹਾਂਜੀ।
ਆਹ ਦੇਖੋ ਕਲਰ ਚਾਰਟ।
ਲਓ ਜੀ, 995 ਹੈਂਡ ਵਰਕ ਦੇ।
ਬਿਲਕੁਲ ਸਰ, ਨੋ ਆਹ ਦੇਖੋ ਭਾਜੀ, ਇੰਨੇ ਸੋਹਣੇ ਕਨਸੈਪਟ ਤੇ ਰੇਟ ਵਾਈਜ਼ ਆਈਟਮਾਂ ਨੇ ਭਾਜੀ।
ਹਾਂਜੀ
ਆਹ ਦੇਖੋ, ਹੁਣ ਲੈਣ ਜਾਈਏ ਨਾ ਤੇ ਨਾ ਨਾ ਕਰਦੇ 2500 3000 ਦਾ ਸੂਟ ਮਿਲਦਾ ਭਾਜੀ।
ਹਾਂਜੀ ਹਾਂਜੀ।
ਆਪਾਂ ਸਿਰਫ 1395 ਦੇ ਵਿੱਚ ਆਹ ਦੇ ਦੇਣਾ ਭਾਜੀ ਟਿਸ਼ੂ ਦਾ।
ਲਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਲੁਧਿਆਣੇ। ਆ ਤੁਹਾਡੇ ਬਹੁਤ ਵੱਡੇ ਲੁਧਿਆਣੇ ਸ਼ਹਿਰ 'ਚ ਆਪਾਂ ਫਾਇਦੇ ਕਰਾਣੇ ਤੁਹਾਨੂੰ, ਕਿਸ਼ਤਾਂ ਤੇ ਕੱਪੜਾ ਦਵਾ ਕੇ ਤੁਹਾਡਾ ਘਰ ਬੈਠੇ ਕੰਮ ਸ਼ੁਰੂ ਕਰਵਾਉਣਾ ਤੇ ਰੇਟ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਤੁਸੀਂ ਪਹੁੰਚਣਾ ਕਿਵੇਂ ਆ, ਤੁਹਾਨੂੰ ਪ੍ਰੋਪਰ ਸਾਰਾ ਐਡਰੈਸ ਦਵਾਂਗੇ, ਸਾਰੀ ਤੁਹਾਨੂੰ ਲੋਕੇਸ਼ਨ ਦੱਸਾਂਗੇ, ਪ੍ਰੋਪਰ ਤੁਹਾਡਾ ਕੰਟੈਕਟ ਨੰਬਰ ਸ਼ੇਅਰ ਕਰਾਂਗੇ। ਚੱਲਦੇ ਹਾਂ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਆ ਤੁਹਾਨੂੰ ਲੁਧਿਆਣੇ ਸ਼ਹਿਰ ਦੀ ਸੂਟਾਂ ਦੀ ਸਭ ਤੋਂ ਸਸਤੀ ਤੇ ਵੱਡੇ ਹੋਲਸੇਲਰ ਕੋਲ ਲੈ ਕੇ ਜਾਂਦੇ ਹਾਂ, ਜਿੱਥੋਂ ਤੁਸੀਂ ਬਹੁਤ ਘੱਟ ਰੇਟਾਂ ਤੇ ਸੂਟ ਜਿਹੜੇ ਲੈ ਸਕਦੇ ਹੋ। ਤੁਸੀਂ ਪਹੁੰਚਣਾ ਲੁਧਿਆਣੇ JMD ਮਾਲ ਤੇ ਸਾਹਮਣੇ ਮਾਲ ਆ ਤੇ ਇੱਧਰ ਹੈਗਾ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੀ JMD ਮਾਲ ਦੇ ਅੰਦਰ ਆ ਜੀ ਉਹ ਸ਼ੌਪ ਜਿੱਥੋਂ ਤੁਸੀਂ ਕਿਸ਼ਤਾਂ ਤੇ ਕੱਪੜਾ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਹੋ। ਬਾਕੀ ਜੇ ਤੁਸੀਂ ਨਗਦ ਵੀ ਲੈਣਾ, ਬਹੁਤ ਘੱਟ ਤੁਹਾਨੂੰ ਇੱਥੋਂ ਜਿਹੜੇ ਪ੍ਰਾਈਜ਼ ਉਹ ਮਿਲ ਜਾਣਗੇ ਸੂਟਾਂ ਦੇ। ਚੱਲਦੇ ਆ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਜਿਹੜੀ ਉਹ ਦਿਖਾਉਣੇ ਆ। ਲਓ ਜੀ, JMD ਮਾਲ ਮਿਸਾ ਟੈਕਸ ਫੈਬ ਤੇ, ਠੀਕ ਆ ਜੀ, ਇਹ ਲੋਕੇਸ਼ਨ ਪੈ ਜਾਂਦੀ ਦੁਕਾਨ ਦੀ ਤੇ JMD ਮਾਲ ਦੇ ਅੰਦਰ ਬਿਲਕੁਲ। ਬਾਕੀ ਚੱਲਦੇ ਆ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਜਿਹੜੀ ਉਹ ਦਿਖਾਵਾਂਗੇ ਤੇ ਇੱਥੇ ਤੁਸੀਂ ਆਸਾਨ ਕਿਸ਼ਤਾਂ ਤੇ ਵੀ ਕੱਪੜਾ ਲੈ ਸਕਦੇ ਹੋ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਭਾਜੀ, ਤੁਸੀਂ ਦੱਸੋ ਠੀਕ ਠਾਕ ਹੋ?
ਬਿਲਕੁਲ ਸਹੀ।
ਤੇ ਅੱਜ ਆਫਰ ਦੇ ਰਹੇ ਹਾਂ, ਬਹੁਤ ਵਧੀਆ ਬੈਨੀਫਿਟ ਦੇ ਰਹੇ ਹਾਂ।
ਤੇ ਕੀ ਆਫਰ ਲਾ ਰਹੇ ਹੋ ਫਿਰ? ਓਕੇ
ਦੇਖੋ ਜੀ, ਇੱਕ ਆਹ ਸੂਟ ਹੈਗਾ ਵਾ 220 ਦੀ ਰੇਂਜ 'ਚ ਦੇ ਦੇਣਾ ਸਿਰਫ ਤੇ ਸਿਰਫ। ਬਹੁਤ ਘੈਂਟ ਚੀਜ਼ ਹੈ ਭਾਜੀ ਇਹ, ਵਿਦ ਦੁਪੱਟੇ ਦੇ ਨਾਲ, ਵਿਦ ਕਢਾਈ।
ਓਕੇ।
ਬਹੁਤ ਸੋਹਣੀਆਂ ਆਈਟਮਾਂ ਨੇ। ਕਰੇਬ ਦਾ ਕੱਪੜਾ ਰਹਿਣ ਵਾਲਾ ਫੈਬਰਿਕ ਤੇ ਨਾਲ ਆਊਗਾ ਦੁਪੱਟਾ ਤੇ ਆਣਗੇ ਚਾਰ ਕਲਰ, ਚਾਰੇ ਸੋਹਣੇ।
ਠੀਕ ਠੀਕ ਹੈ ਜੀ। ਓਕੇ।
ਐਦਾਂ ਦੀ ਵੈਰਾਈਟੀ ਵੀ ਮਿਲ ਜੂਗੀ। ਤੇ ਇੱਕ ਤੁਹਾਨੂੰ ਆਰਟੀਕਲ ਦੇ ਦਾਂਗੇ 195 ਰੁਪਏ।
ਹਾਂਜੀ। 195 ਰੁਪਏ।
ਬਿਲਕੁਲ ਸਰ, 195 ਦੇ ਵਿੱਚ ਵੀ ਪੂਰਾ ਸੂਟ ਮਿਲੂਗਾ।
ਠੀਕ ਹੈ ਜੀ।
ਤੇ ਸਮਝ ਲਓ ਜਿਨ੍ਹਾਂ ਨੇ ਲੈਣ ਦੇਣ ਲਈ ਕੱਪੜਾ ਲੈਣਾ, ਜਿਨ੍ਹਾਂ ਨੇ ਆਪਣਾ ਕੰਮ ਸਟਾਰਟ ਕਰਨਾ ਵਾ, ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਊਗਾ ਇਹ ਚੀਜ਼ਾਂ ਨਾ।
ਹਾਂਜੀ। ਠੀਕ ਹੈ ਜੀ।
ਬਹੁਤ ਸਾਫ ਸੁਥਰੇ ਕੰਮ ਆ। ਦੇਖੋ 195 ਦੇ ਵਿੱਚ।
ਲਓ ਜੀ, ਚੈੱਕ ਕਰੋ ਨਾ, 195 ਰੁਪਏ।
ਬਿਲਕੁਲ ਸਰ, ਐਦਾਂ ਦੇ ਕਲਰ ਚਾਰਟ ਮਿਲਣਗੇ ਬਹੁਤ ਸੋਹਣੇ।
ਠੀਕ ਹੈ ਜੀ।
ਤੇ ਇੱਕ ਸਕੀਮ ਹੋਰ ਹੈ ਜੀ, ਆਪਣੇ ਬਜਾਜ ਕਾਰਡ ਤੇ ਵੀ ਕੱਪੜਾ ਮਿਲ ਜੂਗਾ ਬਿਨਾਂ 1 ਰੁਪਿਆ ਲਿਆਏ, ਕਿਸ਼ਤਾਂ ਤੇ ਜੀ।
ਮਤਲਬ ਵੀ ਕਿਸ਼ਤਾਂ ਤੇ।
1 ਰੁਪਿਆ ਲਿਆਉਣ ਦੀ ਲੋੜ ਨਹੀਂ ਹੈਗੀ, ਜਿੰਨੀ ਲਿਮਟ ਆਊਗੀ ਬਜਾਜ ਕਾਰਡ ਚੈੱਕ ਕਰਾਓ, ਓਨੇ ਕੱਪੜਾ ਦਿੱਤਾ ਜਾਊਗਾ, ਚਾਹੇ ਲੱਖ ਆਵੇ, 1.5 ਲੱਖ ਆਵੇ, ਚਾਹੇ 50,000 ਆਵੇ।
ਠੀਕ ਹੈ ਜੀ। ਓਕੇ। ਠੀਕ ਠੀਕ ਹੈ, ਜਿੰਨੀ ਤੁਹਾਡੀ ਕਾਰਡ ਦੀ ਲਿਮਟ ਹੋਊਗੀ ਹੈ ਨਾ ਜੀ।
ਬਿਲਕੁਲ ਬਿਲਕੁਲ, ਓਨਾ ਕੱਪੜਾ ਦਿੱਤਾ ਜਾਊਗਾ, 1 ਰੁਪਿਆ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਓਕੇ। ਠੀਕ ਹੈ ਜੀ, ਮਤਲਬ ਕਿ ਬਿਨਾਂ ਪੈਸੇ ਤੋਂ ਇਨਵੈਸਟਮੈਂਟ ਕਰ ਸਕਦੇ ਹੋ।
ਤੇ ਦੇਖੋ ਜੀ, ਬਿਲਕੁਲ ਸਰ, ਤੇ ਨਾਲ ਨਵੇਂ ਨਵੇਂ ਕੰਮ ਚਲਾਓ ਆਪਣੇ।
ਹਾਂਜੀ
ਤੇ ਜਿਵੇਂ ਆਹ ਆਈਟਮ ਹੈਗੀ ਹੈ ਸਰ, 350 ਰੁਪਏ ਦੀ ਰੇਂਜ 'ਚ 5 ਮੀਟਰ ਕੱਪੜਾ ਆਊਗਾ ਨਾਲ, ਤੇ ਨਾਲ ਆਣਗੇ ਇਦਾਂ ਦੇ ਗੋਟੇ ਦੇ ਕੰਮ ਦੁਪੱਟਿਆਂ ਤੇ।
ਹਾਂਜੀ। ਓਕੇ। ਠੀਕ ਹੈ ਜੀ।
ਬਹੁਤ ਸਾਫ ਸੁਥਰੇ ਕੰਮ ਆ, ਚਾਰ ਰੰਗ ਨੇ, ਚਾਰੇ ਹੀ ਸੋਹਣੇ।
ਹਾਂਜੀ। ਲਓ ਵੀ।
ਇੱਦਾਂ ਦੀ ਵੈਰਾਈਟੀ ਵੀ ਮਿਲ ਜੂਗੀ, ਫੈਂਸੀ ਆਈਟਮਾਂ ਮਿਲਣਗੀਆਂ। ਦੇਖੋ ਜੀ, ਜਾਰਜਟ ਦੇ ਉੱਤੇ ਆਈਟਮ ਬਹੁਤ ਚੱਲਦੀ ਪਈ ਹੈ ਟ੍ਰੈਂਡਿੰਗ ਦੇ ਵਿੱਚ, ਬਹੁਤ ਸੋਹਣਾ ਕੰਸੈਪਟ ਹੈ ਤੇ ਰੰਗ ਵੀ ਬਹੁਤ ਸੋਹਣੇ।
ਹਾਂਜੀ। ਓਕੇ। ਓਕੇ।
ਤੇ ਸਮਝ ਲਓ ਕਿ ਰੇਟ ਵੀ ਆਪਾਂ ਸਿਰਫ ਨਾ ਮਾਤਰ ਦੇ ਦੇਣਾ ਭਾਈ, 350 ਰੁਪਏ ਜਾਰਜਟ।
ਲਓ ਜੀ, 350 ਰੁਪਏ।
ਪੂਰੇ ਲੁਧਿਆਣੇ ਸ਼ਹਿਰ 'ਚ ਕਿਤੇ ਨਹੀਂ ਮਿਲਣੀ ਭਾਜੀ, ਦੁਪੱਟਾ ਕੱਟ ਵਰਕ ਦੇ ਨਾਲ।
ਠੀਕ ਆ ਜੀ।
ਤੇ ਆਹ ਰੰਗ ਆਣਗੇ, ਰੰਗ ਸਾਰੇ ਸੋਹਣੇ ਆ ਸਰ, ਚਾਰ ਰੰਗ ਨੇ, ਚਾਰ ਹੀ ਸੋਹਣੇ ਕਲਰ ਹੈ ਸਰ।
ਓਕੇ। ਹਾਂਜੀ। ਠੀਕ ਆ ਜੀ।
ਦੇਖੋ ਸਰ, ਬਿਲਕੁਲ ਸਰ, ਕਲਰ ਆਪਸ਼ਨ ਤੇ ਸੈੱਟ ਵਾਈਜ਼ ਮਾਲ ਮਿਲੂਗਾ।
ਲਓ ਵੀ, ਚਾਰ ਤੁਹਾਨੂੰ ਕਲਰ ਆਪਸ਼ਨ ਮਿਲ ਜੂ ਇਹਦੇ ਵਿੱਚ ਨਾ। ਓਕੇ।
ਤੇ ਜਿਨ੍ਹਾਂ ਨੇ ਕੱਪੜਾ ਆਪਣਾ ਵਿਆਹ ਸ਼ਾਦੀ ਲਈ ਲੈਣਾ, ਉਹਨਾਂ ਨੂੰ ਵੀ ਸੈੱਟ ਵਾਈਜ਼ ਬੈਨੀਫਿਟ ਦਿੱਤੇ ਜਾਣਗੇ।
ਓਕੇ ਜੀ।
ਜਿਵੇਂ ਆਹ ਦੇਖੋ ਬਨਾਰਸੀ ਦੇ ਉੱਤੇ ਸਰ, ਬਹੁਤ ਸੋਹਣਾ ਕੰਸੈਪਟ, ਇਹ ਵੀ ਤੁਹਾਨੂੰ ਸਿਰਫ ਤੇ ਸਿਰਫ 350 ਰੁਪਏ ਵਿੱਚ ਦੇ ਦੇਣਾ ਭਾਜੀ।
ਹਾਂਜੀ। ਲਓ ਜੀ, 350।
ਬਿਲਕੁਲ ਸਰ, 350 ਦੇ ਵਿੱਚ ਸਿੱਧਾ ਐਦਾਂ ਦਾ ਬਨਾਰਸੀ ਦੁਪੱਟਾ ਮਿਲੂਗਾ, ਬਹੁਤ ਖੁੱਲ੍ਹੇ ਡੁੱਲੇ ਦੁਪੱਟੇ ਆਉਣਗੇ ਤੇ ਰੰਗ ਵੀ ਬਹੁਤ ਸੋਹਣੇ ਸਰ, ਸਾਰੇ ਰਾਇਲ ਕਲਰ ਆਉਣਗੇ, ਬਹੁਤ ਸੋਹਣੀ ਲੁੱਕ ਦੇ ਨਾਲ।
ਠੀਕ ਆ ਜੀ। ਓਕੇ। ਠੀਕ ਆ ਜੀ। ਹਾਂਜੀ। ਓਕੇ ਜੀ।
ਤੇ ਫੈਂਸੀ ਆਈਟਮਾਂ ਮਿਲਣਗੀਆਂ ਭਾਜੀ, ਜਿਵੇਂ ਕਿ ਹੈਂਡ ਵਰਕ ਦੇ ਨਾਲ ਤੁਹਾਨੂੰ ਦਿਖਾ ਦਿੰਦਾ,
ਹਾਂਜੀ। ਹਾਂਜੀ।
ਹੈਂਡ ਵਰਕ ਦੇ ਕੰਸੈਪਟ ਵੀ ਮਿਲਣਗੇ, ਸਾਰੀ ਚੀਜ਼ਾਂ ਅਵੇਲੇਬਲ ਹੋਣਗੀਆਂ ਭਾਜੀ ਇੱਕ ਹੀ ਛੱਤ ਦੇ ਥੱਲੇ।
ਓਕੇ।
ਜਿਵੇਂ ਆਹ ਦੇਖੋ ਫੈਂਡੀ ਦੇ ਭਾਜੀ ਬਹੁਤ ਚੱਲਦਾ ਪਿਆ ਅੱਜ ਕੱਲ੍ਹ ਫੈਂਡੀ ਸਿਲਕ।
ਓਕੇ। ਹਾਂਜੀ, ਫੈਂਡੀ ਬਹੁਤ ਟ੍ਰੈਂਡਿੰਗ 'ਚ ਹੁਣ।
ਮੈਂ ਕਹਿੰਦਾ ਫੈਂਡੀ ਦੇ ਵਿੱਚ ਭਾਜੀ ਪ੍ਰੋਪਰ ਸੂਟ ਦੇਵਾਂਗੇ, ਬਹੁਤ ਸੋਹਣਾ ਕੰਸੈਪਟ ਹੈ, ਬਹੁਤ ਹੀ ਵਧੀਆ।
ਓਕੇ। ਲਓ ਜੀ, ਫੈਂਡੀ ਦੇ।
ਤੇ ਫੈਂਡੀ ਸਿਲਕ ਦੇ ਵਿੱਚ ਸਾਰਿਆਂ ਨਾਲੋਂ ਸੋਹਣਾ ਕੰਸੈਪਟ ਦੇ ਵਿੱਚ ਆਹ ਚੀਜ਼ਾਂ ਆਉਣਗੀਆਂ, ਚਾਰ ਕਲਰ ਆਉਣਗੇ, ਚਾਰੇ ਹੀ ਸੋਹਣੇ ਤੇ ਚਾਰੋਂ ਹੀ ਵਧੀਆ ਸਰ।
ਹਾਂਜੀ। ਓਕੇ ਜੀ। ਠੀਕ ਹੈ ਜੀ।
595 ਦੇ ਵਿੱਚ ਆਹ ਚੀਜ਼ਾਂ ਮਿਲ ਜਾਣੀਆਂ ਤੁਹਾਨੂੰ।
ਠੀਕ ਹੈ ਜੀ।
ਤੇ ਜਿਵੇਂ ਕਿ ਆਹ ਦੇਖੋ ਹੈਂਡ ਵਰਕ ਦੀ ਗੱਲ ਕਰ ਰਹੇ ਸੀਗੇ ਸਰ, ਹੈਂਡ ਵਰਕ ਦੇ ਕੰਸੈਪਟ ਵੀ ਮਿਲਣਗੇ, ਸਾਫ ਸੁਥਰੇ ਤੇ ਵਧੀਆ।
ਹਾਂਜੀ। ਠੀਕ ਆ ਜੀ।
ਸਮਝ ਲਓ ਕਿ ਪੈਕਿੰਗ ਇੰਨੀ ਜ਼ਬਰਦਸਤ ਹੈ ਤੇ ਸਮਝ ਲਓ ਕਿ ਓਕੇ ਰਿਪੋਰਟ ਹੈ ਭਾਈ ਮਾਲ, ਜਿੰਨਾ ਮਰਜ਼ੀ ਦੁਕਾਨਦਾਰ ਵੇਚ ਲੈਣ।
ਹਾਂਜੀ। ਲਓ ਜੀ। ਹਾਂਜੀ।
ਤੇ ਰੇਟ ਵਾਈਜ਼ ਆਈਟਮ ਹੈ, ਇਹ ਵੀ ਤੁਹਾਨੂੰ ਦੇ ਦੇਣਾ ਸਿਰਫ 695 ਦੀ ਰੇਂਜ 'ਚ, ਇੱਦਾਂ ਦੇ ਹੈਂਡ ਵਰਕ ਕੱਟ ਦਾਣੇ ਦੇ ਕੰਮ ਕੀਤੇ ਹੋਏ।
ਓਕੇ। ਲਓ ਜੀ, 695।
ਬਿਲਕੁਲ ਸਰ, ਤੇ ਦੁਪੱਟੇ ਹੀ ਬਹੁਤ ਸ਼ਾਨਦਾਰ ਆ ਭਾਜੀ, ਧਾਗੇ ਦੇ ਕੰਮ ਦੁਪੱਟਿਆਂ ਦੇ ਉੱਤੇ ਬਹੁਤ ਸਾਫ ਸੁਥਰੇ ਕੰਮ ਨੇ।
ਠੀਕ ਹੈ ਜੀ। ਓਕੇ। ਹਾਂਜੀ।
ਮੈਂ ਕਹਿੰਦਾ ਇੱਦਾਂ ਦੇ ਤੋਹਫੇ ਵੀ ਦੇਵਾਂਗੇ, ਨਾਲ ਤੁਹਾਨੂੰ ਗਰਮ ਮਾਲ ਵੀ ਦਿਖਾ ਦਾਂਗੇ ਭਾਜੀ। ਗਰਮ ਮਾਲ ਦੇ ਵਿੱਚ ਵੀ ਸਟਾਕ ਬਹੁਤ ਆ ਚੁੱਕਾ।
ਓਕੇ ਓਕੇ।
ਇੱਦਾਂ ਚੀਜ਼ਾਂ ਸਾਡੇ ਕੋਲ 195 ਤੋਂ ਲੈ ਕੇ 15,000 ਤੱਕ ਸੂਟ ਹੈਗਾ ਜੀ, ਹੈਵੀ ਤੋਂ ਹੈਵੀ ਮਿਲੂਗਾ ਭਾਜੀ।
ਠੀਕ ਹੈ ਜੀ।
ਨੈਕਸਟ ਸੈਕਸ਼ਨ 'ਤੇ ਚੱਲਦੇ ਹਾਂ, ਉੱਥੇ ਗਰਮ ਮਾਲ ਵੀ ਮਿਲ ਜੂਗਾ।
ਚਲੋ ਜੀ।
ਕੁਆਂਟੀਟੀ ਤੁਸੀਂ ਚੈੱਕ ਕਰ ਸਕਦੇ ਹੋ, ਪਾਰਸਲ ਚੈੱਕ ਕਰਾ ਦਿਓ ਭਾਜੀ।
ਲਓ ਵੀ। ਹਾਂਜੀ।
ਤੇ ਬਹੁਤ ਜ਼ਿਆਦਾ ਮਤਲਬ ਕਿ ਬੈਨੀਫਿਟ ਮਿਲਣ ਲੱਗੇ ਆ ਭਾਜੀ ਇਸ ਦੁਕਾਨ ਦੇ ਉੱਤੇ।
ਲਓ ਵੀ, ਬਾਕੀ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਸਾਰਾ ਇੱਧਰੋਂ ਹਨਾ।
ਤੇ ਨਾਲੇ ਆਉਣਾ ਕਿੱਥੇ ਆ ਭਾਜੀ, ਤੁਸੀਂ ਦੱਸ ਦਿਓ ਇੱਕ ਵਾਰੀ ਕਸਟਮਰਾਂ ਨੂੰ ਨਾ।
ਹਾਂਜੀ। ਹਾਂਜੀ ਹਾਂਜੀ, JMD mall railway station ਦੇ ਬਿਲਕੁਲ ਸਾਹਮਣੇ ਤੁਸੀਂ ਆਉਣਾ। ਲਓ ਜੀ।
ਤੇ ਜਿਵੇਂ ਕਿ ਤੁਹਾਨੂੰ ਭਾਜੀ ਇੱਧਰਲੇ ਪਾਸੇ ਆ ਜਿਓ, ਮੈਂ ਤੁਹਾਨੂੰ ਨਾ ਗਰਮ ਮਾਲ ਦੀ ਇੱਕ ਵਾਰੀ ਵੈਰਾਈਟੀ ਦਿਖਾ ਦਿੰਦਾ ਗਾਹਕਾਂ ਨੂੰ ਨਾ।
ਹਾਂਜੀ। ਓਕੇ।
ਬਹੁਤ ਸੋਹਣੇ ਕੰਸੈਪਟ ਹੈ
ਲਓ ਵੀ।
ਭਾਈ, ਜਿਵੇਂ ਕਿ ਕਾਨੀ ਪ੍ਰਿੰਟ ਬਹੁਤ ਚੱਲਦਾ ਪਿਆ ਅੱਜ ਕੱਲ੍ਹ, ਕਾਨੀ ਪ੍ਰਿੰਟ ਦੇ ਵਿੱਚ ਵੀ ਤੁਹਾਡੇ ਲਈ ਲੈ ਕੇ ਆਇਆ ਬਹੁਤ ਜ਼ਬਰਦਸਤ ਆਈਟਮ ਸਰ, ਫੋਟੋ ਵਾਲੇ ਕੰਸੈਪਟ ਹੈ।
ਹਾਂਜੀ। ਲਓ ਜੀ। ਓਕੇ।
ਸਮਝ ਲਓ ਕਿ 495 ਤੋਂ ਸਟਾਰਟ ਹੋ ਜਾਂਦਾ। ਮੈਂ ਤੁਹਾਨੂੰ ਮਿਕਸ ਹੀ ਦਿਖਾਊਂਗਾ ਕਿਉਂਕਿ ਰਸ਼ ਬਹੁਤ ਆ ਭਾਜੀ, ਕਿ ਰਸ਼ ਤੇ ਦੁਕਾਨ ਤੇ ਦੁਬਾਰਾ ਪਹੁੰਚਿਆ ਕਰੋ।
ਹਾਂਜੀ। ਹਾਂਜੀ।
ਐਵੇਂ ਦੇ ਬੈਨੀਫਿਟ ਤੁਹਾਨੂੰ ਇੱਕ ਦੁਕਾਨ ਤੇ ਮਿਲਣੇ ਆ ਜਿੱਥੇ ਮਿਲਦਾ ਆਸਾਨ ਕਿਸ਼ਤਾਂ ਦੇ ਕੱਪੜਾ।
ਲਓ ਜੀ, ਆ ਚੈੱਕ। ਹਾਂਜੀ।
ਚੈੱਕ ਕਰੋ, 595 ਦੇ ਵਿੱਚ ਆ ਦੇ ਦੇਣੀ ਇੱਦਾਂ ਦੀ ਆਈਟਮ ਆ, ਬਹੁਤ ਹੀ ਜ਼ਿਆਦਾ ਸੋਹਣੀ ਆ ਤੇ ਬਹੁਤ ਜ਼ਿਆਦਾ ਸਾਫ ਸੁਥਰੇ ਕੰਮ।
ਠੀਕ ਆ ਜੀ। ਹਾਂਜੀ।
ਚਾਰ ਤੋਂ ਪੰਜ ਕਲਰ ਆਣਗੇ। ਮੈਂ ਕਹਿੰਦਾ ਜ਼ਬਰਦਸਤ ਆਈਟਮ ਆ ਭਾਜੀ।
ਓਕੇ।
ਦੇਖੋ ਜਿਵੇਂ ਇੱਕ ਆਹ ਚੀਜ਼ ਆ ਭਾਜੀ, ਪਿਓਰ ਵੈਲਵਟ ਦੇ ਨਾਲ ਪਿਓਰ ਵੈਲਵਟ ਦਾ ਹੀ ਦੁਪੱਟਾ ਆਣਾ ਭਾਜੀ।
ਠੀਕ ਹੈ ਜੀ। ਹਾਂਜੀ। ਓਕੇ।
ਤੇ ਰੇਟ ਮੈਂ ਕਹਿੰਦਾ ਪੂਰੇ ਲੁਧਿਆਣੇ ਸ਼ਹਿਰ 'ਚ ਕਿਤੇ ਨਹੀਂ ਮਿਲ ਸਕਦਾ ਇਸ ਰੇਟ ਦੇ ਵਿੱਚ।
ਹਾਂਜੀ ਹਾਂਜੀ।
ਚੈੱਕ ਕਰਾ ਦਿਓ ਭਾਜੀ। ਇਹ ਵੀ ਤੁਹਾਨੂੰ ਦੇਣਾ 295 ਦੀ ਰੇਂਜ 'ਚ ਵੈਲਵਟ ਦਾ ਸੂਟ।
ਲਓ ਵੀ ਚੈੱਕ ਕਰੋ ਜੀ। ਠੀਕ ਹੈ ਜੀ।
ਪ੍ਰੋਪਰ ਸੂਟ ਆਊਗਾ, ਪ੍ਰਿੰਟ ਜਿੰਨੇ ਮਰਜ਼ੀ, ਤੁਹਾਡੀ ਮਰਜ਼ੀ, ਜਿੰਨੇ ਮਰਜ਼ੀ ਲਓ।
ਹਾਂਜੀ ਹਾਂਜੀ।
ਫੈਂਸੀ ਦੇ ਵਿੱਚ ਵੀ ਭਾਜੀ ਬਹੁਤ ਸੋਹਣੇ ਮਾਲ ਆ ਚੁੱਕੇ ਆ।
ਓਕੇ ਵੀਰੇ।
ਤੇ ਰੇਟ ਸਿਰਫ 450 ਰੁਪਏ ਦੇ ਵਿੱਚ ਆਪਾਂ ਦੇਣਾ, ਡਿਜੀਟਲ ਪੈਚ ਲੱਗੇ ਹੋਏ।
ਹਾਂਜੀ।
ਬਹੁਤ ਸੋਹਣਾ ਕਨਸੈਪਟ ਆ, ਬਹੁਤ ਹੀ ਜ਼ਿਆਦਾ ਸ਼ਾਨਦਾਰ ਸੂਟ ਆ ਭਾਜੀ। 5 ਮੀਟਰ ਸੂਟ, ਇਹ ਸਮਝ ਲਓ ਕਿ ਆਪਣੇ ਤਿਆਰ ਕਰਾਏ ਹੋਏ ਆ ਸਾਰੇ ਸੂਟ।
ਓਕੇ ਵੀਰੇ।
ਬਹੁਤ ਹੀ ਸੋਹਣਾ, ਨਾਲ ਬਾਜੂ ਭਾਜੀ ਵਰਕ।
ਠੀਕ ਹੈ ਜੀ।
ਚਾਰ ਤੋਂ ਪੰਜ ਕਲਰ ਆਣਗੇ, 450 ਰੁਪਏ ਦੇ ਦੇਣਾ ਭਾਜੀ।
ਹਾਂਜੀ। ਲਓ ਵੀ 450।
ਬਿਲਕੁਲ ਸਰ, ਐਦਾਂ ਦੇ ਫੱਟੀਆਂ ਵਾਲੇ ਮਾਲ ਵੀ ਮਿਲ ਜਾਣਗੇ ਭਾਜੀ 565 ਦੀ ਰੇਂਜ 'ਚ।
ਓਕੇ ਜੀ।
ਐਦਾਂ ਦੇ ਆਰੀ ਵਰਕ ਵਾਲੇ ਕੰਮ, ਸੁਪਰ ਟੈਕਸ ਦੇ ਵਧੀਆ ਮਾਲ, ਸਾਫ ਸੁਥਰੇ।
ਹਾਂਜੀ। ਠੀਕ ਹੈ ਜੀ।
ਜਿਵੇਂ ਕਿ ਦੇਖੋ ਜੀ, ਆਹ ਕਰੇਬ ਦੇ ਉੱਤੇ ਸਮਝ ਲਓ ਕਿ ਸਾਰਿਆਂ ਨਾਲੋਂ ਵਧੀਆ ਔਰਗੈਂਜ਼ਾ ਦੇ ਉੱਤੇ ਵੀ ਮਿਲ ਜਾਣਾ, ਕਰੇਬ ਦੇ ਉੱਤੇ ਮਿਲ ਜਾਣੇ, ਡਿਜ਼ਾਈਨ ਸਾਰੇ ਅਵੇਲੇਬਲ ਨੇ ਭਾਜੀ।
ਹਾਂਜੀ। ਓਕੇ ਜੀ।
ਦੇਖੋ ਜੀ, ਇੱਦਾਂ ਹੈਂਡ ਵਰਕ ਦੇ ਮਤਲਬ ਕਿ ਮਾਲ ਨਾ, ਵਿਸਕੋਸ ਔਰਗੈਂਜ਼ਾ ਦੀ ਸ਼ਰਟਾਂ ਆਉਣਗੀਆਂ, ਸਾਫ ਸੁਥਰੇ ਕੰਮ ਤੇ ਨਾਲ ਬਾਟਮ ਦੇ ਉੱਤੇ ਵਰਕ ਤੇ ਨਾਲ ਆਊਗਾ ਦੁਪੱਟਾ ਫੈਂਸੀ।
ਹਾਂਜੀ। ਲਓ ਜੀ, ਹੈਂਡ ਵਰਕ। ਠੀਕ ਹੈ ਜੀ। ਹਾਂਜੀ ਹਾਂਜੀ।
995 ਦੀ ਰੇਂਜ 'ਚ ਸਿਰਫ ਸਰ। ਆਹ ਦੇਖੋ ਕਲਰ ਚਾਰਟ।
ਲਓ ਜੀ, 995 ਹੈਂਡ ਵਰਕ ਦੇ।
ਬਿਲਕੁਲ ਸਰ, 995 ਰੇਂਜ 'ਚ ਆਹ ਚੀਜ਼ਾਂ ਮਿਲ ਜਾਣੀਆਂ।
ਠੀਕ ਹੈ ਜੀ।
ਤੇ ਜਿਵੇਂ ਆਲਰੇਡੀ ਦੀ ਗੱਲ ਕਰੀਏ, ਆਲਰੇਡੀ ਦੇ ਵਿੱਚ ਹੀ ਭਾਜੀ ਬਹੁਤ ਧਮਾਕੇ ਦੇ ਨਾਲ ਜਿੰਨਾ ਮਰਜ਼ੀ ਮਾਲ ਲੈ ਲਿਓ।
ਹਾਂਜੀ। ਓਕੇ।
595 ਦੇ ਵਿੱਚ ਇਦਾਂ ਦੇ ਘੇਰੇ ਮਿਲ ਜਾਣੇ ਆ ਭਾਜੀ।
ਲਓ ਜੀ, 595।
ਮੈਂ ਨਾ 5 ਮੀਟਰ ਕੱਟ ਦੇ ਨਾਲ ਬਹੁਤ ਸੋਹਣੇ ਕਨਸੈਪਟ।
ਓਕੇ।
ਤੇ ਤੁਹਾਨੂੰ ਆਹ ਦੇਖੋ ਖੀਮ ਖਾਨ ਦੇ ਸੂਟ, ਮਤਲਬ ਫੈਂਸੀ ਦੇ ਵਿੱਚ ਤੁਸੀਂ ਜਿੰਨਾ ਮਾਲ ਕਹੋਗੇ ਓਨਾ ਮਿਲ ਜੂਗਾ ਬਲਕ ਦੇ ਵਿੱਚ।
ਠੀਕ ਹੈ ਜੀ। ਹਾਂਜੀ। ਓਕੇ ਜੀ। ਓਕੇ ਜੀ।
ਸਰ ਖੀਮ ਖਾਨ ਤਾਂ ਸਮਝ ਲਓ ਕਿ ਇਸ ਟਾਈਮ ਟ੍ਰੈਂਡਿੰਗ ਡਿਜ਼ਾਈਨ ਆ।
ਹਾਂਜੀ।
ਟ੍ਰੈਂਡਿੰਗ ਮਤਲਬ ਫੈਬਰਿਕ ਵੀ ਟ੍ਰੈਂਡਿੰਗ ਹੈਗਾ, ਡਿਜ਼ਾਈਨ ਬਹੁਤ ਸਾਰਾ ਵਧੀਆ ਚੱਲਦੇ ਪਿਆ ਇਹਦੇ 'ਚ।
ਹਾਂਜੀ।
ਖੀਮ ਸਾਮ ਬਾਜੂ ਬਣੀ ਹੋਈ ਹੈ ਸਰ, ਨਾਲ ਬਾਟਮ ਦੇ ਕੰਮ ਆ ਜਾਊਗਾ, ਨਾਲ ਦੁਪੱਟਾ ਆ ਜਾਊਗਾ ਭਾਜੀ ਚਨੌਨ ਦਾ।
ਹਾਂਜੀ। ਲਓ ਜੀ।
ਰੇਟ ਵੀ ਸਿਰਫ 1595 ਦੇ ਦੇਣਾ ਭਾਜੀ।
ਲਓ ਜੀ, 1595 ਖੀਮ ਖਾਬ ਦਾ।
ਬਿਲਕੁਲ ਸਰ, 1595 ਦੀ ਰੇਂਜ 'ਚ ਇੱਦਾਂ ਚੀਜ਼ਾਂ ਮਿਲ ਜਾਣੀਆਂ।
ਠੀਕ ਹੈ ਜੀ।
ਤੇ ਨਾਲ ਤੁਹਾਨੂੰ ਜਾਮ ਦੇ ਵਿੱਚ ਦਿਖਾ ਦਿੰਦੇ ਆ ਭਾਜੀ ਫੈਂਸੀ ਫੋਟੋ ਵਾਲੇ ਪੀਸ।
ਹਾਂਜੀ।
ਮੈਂ ਕਹਿੰਦਾ ਫੋਟੋ ਵਾਲੇ ਪੀਸ ਤਾਂ ਬਹੁਤ ਚੱਲਦੇ ਪਏ ਆ, ਮਗਰ ਜਾਮ ਦੇ ਉੱਤੇ ਤੁਹਾਡੇ ਭਾਈ ਨੇ ਬਣਾਇਆ, ਉਹ ਰੇਟ ਤੇ ਬਣਾਇਆ, 695 ਰੇਂਜ 'ਚ ਦੇ ਦੇਣਾ ਭਾਜੀ ਇਹ ਜਾਮ ਸੂਟ।
ਓਕੇ। ਲਓ ਜੀ, 695।
ਦੁਪੱਟਾ ਪਿਓਰ।
ਹਾਂਜੀ।
ਚੈੱਕ ਕਰੋ ਭਾਜੀ, ਬਹੁਤ ਹੀ ਸੋਹਣਾ ਕਨਸੈਪਟ ਹੈ, ਬਹੁਤ ਹੀ ਸ਼ਾਨਦਾਰ।
ਲਓ ਜੀ।
ਮੈਂ ਕਹਿੰਦਾ ਪੂਰੇ ਜਾਮ ਦਾ 5 ਮੀਟਰ ਸੂਟ ਲੈਣ ਜਾਈਏ ਨਾ, 550 ਦਾ ਪਲੇਨ ਕੱਪੜਾ ਹੀ ਆ ਭਾਜੀ।
ਹਾਂਜੀ। ਠੀਕ ਹੈ ਜੀ।
ਹੁਣ 695 ਦੇ ਵਿੱਚ ਹੁਣ ਕਢਾਈ ਕਰਕੇ ਪਿਓਰ ਦੁਪੱਟਾ ਲੈਣਾ ਭਾਜੀ। ਪਿਓਰ ਦੁਪੱਟਾ ਲੈਣ ਜਾਈਏ, 250 ਦਾ ਪਿਓਰ ਦੁਪੱਟਾ ਹੀ ਹੈ ਪਲੇਨ ਜੇ ਲੈਣ ਜਾਈਏ।
ਹਾਂਜੀ।
ਬਹੁਤ ਸੋਹਣੇ ਕਨਸੈਪਟ ਨੇ ਤੇ ਐਦਾਂ ਦੀ ਚੀਜ਼ਾਂ ਮਿਲ ਜਾਣਗੀਆਂ ਭਾਜੀ ਗਲਾਸ ਦੇ ਉੱਤੇ।
ਹਾਂਜੀ।
ਰੇਟ ਵਾਈਜ਼ ਆਈਟਮ ਹੈ, ਬਹੁਤ ਹੀ ਸ਼ਾਨਦਾਰ ਪੀਸ। ਮੈਂ ਕਹਿੰਦਾ 750 ਰੁਪਏ ਦੇ ਵਿੱਚ ਗਲਾਸ ਟਿਸ਼ੂ, ਪੂਰੇ ਲੁਧਿਆਣੇ ਨੂੰ ਚੈਲੰਜ ਹੈ ਭਾਜੀ, ਇਸ ਰੇਟ 'ਚ ਕਿਤੇ ਨਹੀਂ ਮਿਲਣਾ ਆਈਟਮ।
ਹਾਂਜੀ। ਓਕੇ। ਲਓ ਵੀ, ਗਲਾਸ ਟਿਸ਼ੂ।
750 ਰੁਪਏ ਦੀ ਰੇਂਜ 'ਚ ਐਦਾਂ ਦੇ ਬਾਟਮ ਤੇ ਕੰਮ, ਗਲਾਸ ਟਿਸ਼ੂ ਦਾ ਦੁਪੱਟਾ ਵਰਕ, ਚਾਰ ਰੰਗ ਆਣਗੇ, ਚਾਰੋਂ ਹੀ ਬਹੁਤ ਹੀ ਜ਼ਿਆਦਾ ਸੁਪਰ ਭਾਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਐਦਾਂ ਦੀ ਚੀਜ਼ਾਂ ਵੀ ਆ ਜਾਣਗੀਆਂ, ਨਾਲੇ ਹੈਂਡ ਵਰਕ ਦੇ ਪੀਸ ਵੀ ਤੁਹਾਨੂੰ ਦਿਖਾ ਦਿੰਦਾ ਜੀ।
ਹਾਂਜੀ।
ਬਹੁਤ ਹੀ ਜ਼ਿਆਦਾ ਸੋਹਣੇ, ਬਹੁਤ ਹੀ ਸਾਫ਼ ਸੁਥਰੇ ਕੰਮ ਨੇ।
ਓਕੇ।
ਲਓ ਵੀ, ਬਾਕੀ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ ਨਾ।
ਆਹ ਦੇਖੋ ਭਾਜੀ, ਕਲੈਕਸ਼ਨ ਤਾਂ ਬਹੁਤ ਆ ਭਾਜੀ, ਕਲੈਕਸ਼ਨ ਦੀ ਤਾਂ ਗੱਲ ਨਾ ਕਰੋ।
ਹਾਂਜੀ। ਹਾਂਜੀ।
15,000 ਤੱਕ ਸੂਟ ਵੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਨਾ।
ਓਕੇ ਜੀ।
ਆਹ ਦੇਖੋ ਭਾਜੀ, ਇੰਨੇ ਸੋਹਣੇ ਕਨਸੈਪਟ ਤੇ ਰੇਟ ਵਾਈਜ਼ ਆਈਟਮਾਂ ਨੇ ਭਾਜੀ।
ਹਾਂਜੀ।
ਆਹ ਦੇਖੋ, ਹੁਣ ਲੈਣ ਜਾਈਏ ਨਾ ਤੇ ਨਾ ਨਾ ਕਰਦੇ 2500 3000 ਦਾ ਸੂਟ ਮਿਲਦਾ ਭਾਜੀ।
ਹਾਂਜੀ। ਹਾਂਜੀ।
ਆਪਾਂ ਸਿਰਫ 1395 ਦੇ ਵਿੱਚ ਆਹ ਦੇ ਦੇਣਾ ਭਾਜੀ ਟਿਸ਼ੂ ਦਾ।
ਲਓ ਵੀ, 1395।
ਇਹ 'ਚ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਬਹੁਤ ਜ਼ਿਆਦਾ ਤੇ ਸਾਰੇ ਹੈਂਡ ਵਰਕ ਦੇ ਪੀਸ ਨੇ, ਸਾਫ ਸੁਥਰੇ ਕੰਮ ਨੇ।
ਠੀਕ ਹੈ ਜੀ। ਓਕੇ ਓਕੇ। ਲਓ ਜੀ।
ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣਾ ਭਾਜੀ, ਕਰੇਬ ਦੇ ਉੱਤੇ।
ਹਾਂਜੀ।
ਕਰੇਬ ਦੇ ਉੱਤੇ ਫੋਟੋ ਵਾਲੇ ਕਨਸੈਪਟ ਬਣਵਾਏ ਆ, ਰੇਟ ਵਾਈਜ਼ ਆਈਟਮਾਂ ਨੇ।
ਓਕੇ ਜੀ।
ਸਮਝ ਲਓ ਕਿ ਜੋ ਫੋਟੋ ਦੇ ਵਿੱਚ ਹੈ ਨਾ, ਸੇਮ ਚੀਜ਼ ਆਊਗੀ ਭਾਜੀ।
ਲਓ ਜੀ, ਚੈੱਕ ਕਰੋ ਫੋਟੋ ਹੈ ਨਾ। ਠੀਕ ਹੈ ਜੀ।
ਫੋਟੋ ਵਾਲਾ ਪੀਸ ਹੈ, ਸਮਝ ਲਓ ਕਿ ਵਧੀਆ ਕਰੇਬ, ਨੈਚੁਰਲ ਕਰੇਬ ਦੇ ਉੱਤੇ ਹੈਂਡ ਵਰਕ ਦੇ ਡਿਜ਼ਾਈਨ।
ਓਕੇ।
ਸਮਝ ਲਓ ਰੇਟ ਆਪਾਂ ਦੇ ਦੇਣਾ ਸਿਰਫ ਤੇ ਸਿਰਫ 650 ਰੁਪਏ।
ਲਓ ਜੀ, ਸਿਰਫ ਸਿਰਫ 650।
ਸਮਝ ਲਓ ਦੁਪੱਟੇ ਵਰਕ ਦੇ ਨਾਲ ਇੰਨੇ ਸਾਫ ਸੁਥਰੇ ਕੰਮ, ਦੁਪੱਟੇ ਕੱਟ ਵਰਕ ਦੇ ਉੱਤੇ ਬਹੁਤ ਸੋਹਣਾ ਕਨਸੈਪਟ ਤੇ 4 ਤੋਂ 5 ਤੇ 6 ਕਲਰ ਮਿਲ ਜਾਣਗੇ ਭਾਜੀ।
ਹਾਂਜੀ। ਓਕੇ। ਠੀਕ ਹੈ ਜੀ। ਹਾਂਜੀ।
ਬਹੁਤ ਹੀ ਸੁਪਰ ਰੰਗ ਨੇ ਇਹ। ਕਲਰ ਚਾਰਟ ਚੈੱਕ ਕਰਾ ਦਿਓ ਭਾਜੀ।
ਲਓ ਵੀ। ਹਾਂਜੀ।
ਕਲਰ ਚਾਰਟ ਬਹੁਤ ਹੀ ਜ਼ਿਆਦਾ ਵਧੀਆ ਤੇ ਸ਼ਾਨਦਾਰ। ਤੇ ਇੱਦਾਂ ਦੇ ਭਾਜੀ ਹੈਂਡ ਵਰਕ ਦੇ ਸੂਟ ਵੀ ਮਿਲ ਜਾਣਗੇ ਆਪਣੇ ਕੋਲ।
ਓਕੇ ਜੀ।
ਸਟਾਕ ਦੀ ਕਮੀ ਨਹੀਂ ਹੈਗੀ ਭਾਜੀ, ਬਲਕ 'ਚ ਮਾਲ ਆ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ।
ਇੱਕ ਇੱਕ ਨਾਲ ਦੇ ਚਾਹੇ 10 10 20 20 ਸੈੱਟ ਲੈ ਲਓ, ਕੋਈ ਪ੍ਰੋਬਲਮ ਨਹੀਂ ਆਣੀ ਭਾਜੀ।
ਠੀਕ ਹੈ ਜੀ।
ਆਹ ਦੇਖੋ, ਇੱਦਾਂ ਦੇ ਹੈਂਡ ਵਰਕ ਦੇ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣੇ, ਬਹੁਤ ਹੀ ਸ਼ਾਨਦਾਰ।
ਲਓ ਜੀ। ਹਾਂਜੀ। ਠੀਕ ਹੈ ਜੀ।
ਚੈੱਕ ਕਰੋ ਭਾਜੀ, ਦੁਪੱਟਾ ਬਹੁਤ ਹੀ ਜ਼ਿਆਦਾ ਵਧੀਆ।
ਲਓ ਜੀ।
ਇੱਦਾਂ ਦੇ ਕੱਟ ਵਰਕ ਦੇ ਸੂਟ, ਹੈਂਡ ਵਰਕ ਦੇ ਭਾਜੀ, ਇੱਦਾਂ ਦੀ ਚੀਜ਼ਾਂ ਵੀ ਮਿਲਣਗੀਆਂ ਆਪਣੇ ਕੋਲ।
ਓਕੇ। ਠੀਕ ਹੈ।
ਇਹ ਨਹੀਂ ਕਿ ਵੈਰਾਈਟੀ ਬਹੁਤ ਹੈ ਜੀ, ਵੈਰਾਈਟੀ ਦੀ ਕੋਈ ਕਮੀ ਨਹੀਂ ਹੈਗੀ।
ਹਾਂਜੀ। ਓਕੇ।
ਬਹੁਤ ਹੀ ਜ਼ਿਆਦਾ ਵਧੀਆ ਸੂਟ, ਜਿਵੇਂ ਕਿ ਆਹ ਦੇਖੋ
ਲਓ ਜੀ।
ਭਾਈ, ਫੈਂਸੀ ਦੇ ਉੱਤੇ ਗੋਟਾ ਪੱਤੀ ਦੇ ਕੰਮ।
ਓਕੇ।
ਸਮਝ ਲਓ ਨਵੇਂ ਕੱਪੜੇ ਨੇ ਭਾਜੀ,
ਓਕੇ।
ਸਮਝ ਲਓ ਜਰਾਫ ਕੱਪੜਾ ਵਾ, ਸਾਰਿਆਂ ਨਾਲੋਂ ਜ਼ਿਆਦਾ ਵਿਕਣ ਵਾਲਾ ਭਾਜੀ।
ਹਾਂਜੀ।
ਨਵੇਂ ਬੇਸ ਨੇ। ਦੇਖੋ ਗਲਾ ਘੇਰਾ ਚੈੱਕ ਕਰਾ ਦਿਓ ਕਲੋਜ਼ ਕਰਕੇ ਨਾ ਭਾਜੀ।
ਹਾਂਜੀ।
ਨੈਚੁਰਲ ਕਰੇਪ ਦੀ ਬੋਟਮ ਆਣੀ ਹੈ।
ਠੀਕ ਹੈ ਜੀ।
ਐਦਾਂ ਦੇ ਫੈਂਸੀ ਸੂਟ ਵੀ ਮਿਲਣਗੇ ਭਾਜੀ। ਦੁਪੱਟੇ ਦੇ ਉੱਤੇ ਜਿਹੜਾ ਕੰਮ ਕੀਤਾ ਹੋਇਆ ਨਾ, ਕੰਮ ਹੀ ਬਹੁਤ ਸੋਹਣਾ ਕੀਤਾ ਹੋਇਆ ਭਾਜੀ।
ਹਾਂਜੀ। ਲਓ ਜੀ।
ਚੈੱਕ ਕਰਾ ਲਓ, ਬਹੁਤ ਹੀ ਸੋਹਣੇ ਸੂਟ ਆ।
ਹਾਂਜੀ।
ਚਾਰ ਕਲਰ ਆਣਗੇ, ਚਾਰੇ ਹੀ ਬਹੁਤ ਸੋਹਣੇ, ਬਹੁਤ ਹੀ ਜ਼ਿਆਦਾ ਲਾਜਵਾਬ ਕਲਰ ਰਹਿਣ ਵਾਲੇ ਆ ਤੇ ਬਹੁਤ ਹੀ ਜ਼ਿਆਦਾ ਮਤਲਬ ਵੈਰਾਈਟੀ ਮਿਲਣ ਲੱਗੀ ਆ ਭਾਜੀ ਇਸ ਦੁਕਾਨ ਦੇ ਉੱਤੇ ਨਾ।
ਠੀਕ ਹੈ ਜੀ। ਓਕੇ ਓਕੇ। ਹਾਂਜੀ ਹਾਂਜੀ।
ਤੁਹਾਨੂੰ ਇੱਕੋ ਦੁਕਾਨ ਆ ਜਿੱਥੇ ਮਿਲਦਾ ਆਸਾਨ ਕਿਸ਼ਤਾਂ ਦੇ ਕੱਪੜਾ।
ਹਾਂਜੀ। ਠੀਕ ਹੈ ਜੀ।
ਸਮਝ ਲਓ ਕਿ ਇਦਾਂ ਦੇ ਹੈਂਡ ਵਰਕ ਵਾਲੇ ਸੂਟ ਵੀ ਮਿਲਣਗੇ, ਹੈਵੀ ਤੋਂ ਹੈਵੀ।
ਓਕੇ।
ਸਮਝ ਲਓ ਦਬਕੇ ਵਾਲੇ ਕੰਮ ਵੀ ਮਿਲਣਗੇ ਜੀ। ਚੀਜ਼ਾਂ ਤੁਹਾਨੂੰ ਇੱਕ ਅੱਧਾ ਆਰਟੀਕਲ ਦਿਖਾ ਦਿੰਦਾ ਦਬਕੇ ਦੇ ਕੰਮ ਦੇ ਵਿੱਚ।
ਲਓ ਜੀ। ਹਾਂਜੀ।
ਬਹੁਤ ਹੀ ਸੋਹਣੇ ਕਨਸੈਪਟ ਹੈ।
ਲਓ ਵੀ।
ਆਹ ਦੇਖੋ ਜੀ ਦਬਕੇ ਦੇ ਕੰਮ ਭਾਜੀ, ਪ੍ਰੋਪਰ ਓਰੀਜਨਲ ਕੰਮ ਨੇ।
ਹਾਂਜੀ। ਓਕੇ।
ਦੇਖੋ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਸ਼ਾਨਦਾਰ ਪੀਸ ਦੇ ਨਾਲ।
ਓਕੇ। ਹਾਂਜੀ।
ਦੇਖੋ ਭਾਜੀ ਆਹ ਚੀਜ਼ਾਂ ਨੇ ਬਹੁਤ ਹੀ ਸ਼ਾਨਦਾਰ।
ਹਾਂਜੀ।
ਦੇਖੋ ਭਾਜੀ ਆਹ ਦਬਕੇ ਦੇ ਕੰਮ ਕੀਤੇ ਹੋਏ ਆ ਸਾਰੇ ਨਾ, ਹੈਂਡ ਵਰਕ ਦੇ ਕੰਮ ਬਹੁਤ ਜ਼ਿਆਦਾ ਸਾਫ਼ ਸੁਥਰੇ।
ਲਓ ਜੀ, ਚੈੱਕ ਕਰੋ। ਹਾਂਜੀ।
ਸਮਝ ਲਓ ਕਿ ਇਸ ਰੇਟ ਦੇ ਵਿੱਚ ਮੈਂ ਇਹ ਮਾਲ ਨਹੀਂ ਮਿਲਣਾ ਹੈਗਾ, ਪਿਓਰ ਦਬਕੇ ਦੇ ਕੰਮ ਤੁਹਾਨੂੰ ਮਿਲਣਗੇ ਇਸ ਦੁਕਾਨ ਦੇ ਉੱਤੇ।
ਓਕੇ।
ਤੇ ਰੇਂਜ ਹੈਂਡ ਵਰਕ ਦੀ 1300 ਤੋਂ ਲੈ ਕੇ 15,000 ਤੱਕ ਸੂਟ ਮਿਲ ਜੂਗਾ ਇਸ ਦੁਕਾਨ ਦੇ ਉੱਤੇ ਦਾਜ ਬਦਲੀ।
ਠੀਕ ਹੈ ਜੀ। ਠੀਕ ਹੈ ਜੀ। ਆਪਣਾ ਐਡਰੈਸ ਬੋਲ ਦਿਓ ਮਾੜਾ ਜਿਹਾ ਜੀ।
ਹਾਂਜੀ, ਐਡਰੈਸ ਹੈਗਾ ਜੀ ਆਪਣਾ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ, GMD ਮਾਲ ਐਂਟਰ ਕਰਦੇ ਸਰ ਪਹਿਲੀ ਦੁਕਾਨ ਹੈ ਮੀਸ਼ਾ ਟੈਕਸ ਫੈਬ, ਜਿੱਥੇ ਮਿਲਦਾ ਆਸਾਨ ਕਿਸ਼ਤਾਂ ਦੇ ਕੱਪੜਾ, 1 ਰੁਪਈਆ ਲਿਆਉਣ ਦੀ ਲੋੜ ਨਹੀਂ ਹੈਗੀ।
ਐਡਰੈਸ ਬੋਲ ਦਿਓ ਮਾੜਾ ਜਿਹਾ ਆਪਣਾ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਵੱਡੇ ਵੱਡੇ ਬੈਨੀਫਿਟ ਹੋਣਗੇ। ਇੱਕ ਵਾਰੀ ਸਾਡੇ ਸਟੋਰ ਤੇ ਵਿਜ਼ਿਟ ਕਰੋ। ਧੰਨਵਾਦ ਜੀ।
ਠੀਕ ਹੈ।